ਪਰ ਮੈਂ ਸਮਝਣਾ ਕਿ ਮੈਂ ਜਿੰਨਾ ਮਰਜ਼ੀ ਰਗੜਾ ਲੱਗ ਜੇ, ਮੈਂ ਜੰਮਿਆ ਵੀ ਅਕਾਲੀ ਆਂ ਤੇ ਮਰਨਾ ਵੀ ਅਕਾਲੀ ਦਲ ਆ। ਭਾਵੇਂ ਜਿੰਨੀਆਂ ਮਰਜ਼ੀ ਪਾਰਟੀਆਂ ਮੇਰੇ ਤੇ ਪ੍ਰੈਸ਼ਰ ਪਾ ਰਹੀਆਂ ਨੇ, ਮੇਰਾ ਆਖਰੀ ਸਾਹ ਜਿਹੜਾ ਉਹ ਅਕਾਲੀ ਦਲ ਦੇ ਨਾਲ ਰਵੇਗਾ। ਪਰ ਬਦਕਿਸਮਤੀ ਮੈਨੂੰ ਤੇ ਮੇਰੇ ਸਾਥੀਆਂ ਨੂੰ ਜੋ ਆ ਬੈਠੇ ਨੇ, ਜਿਹੜੇ ਅੱਜ ਇੱਥੇ ਦੇ ਹੁਕਮਰਾਨ ਨੇ ਅਕਾਲੀ ਦਲ ਦੇ ਵਿੱਚ, ਉਹ ਪਿਉਂਦੀ ਅਕਾਲੀ ਨਹੀਂਗੇ। ਕਿਸੇ ਦੀ 4 ਸਾਲ ਦੀ ਉਮਰ ਵਿੱਚ ਅਕਾਲੀ ਦਲ ਬਣਿਆ, ਕੋਈ 7 ਸਾਲ ਤੋਂ ਅਕਾਲੀ ਦਲ ਵਿੱਚ ਆਇਆ। ਇਹਨਾਂ ਦਾ ਜਨਮ ਜਿਹੜਾ ਵਾ ਉਹ ਕਾਂਗਰਸ ਵਿੱਚ ਹੋਇਆ, ਲੇਕਿਨ ਅੱਜ ਇਹ ਅਕਾਲੀ ਦਲ ਦੇ ਵੱਡੇ ਲੀਡਰ ਬਣੇ ਹੋਏ ਨੇ ਤੇ ਮੇਰੇ ਸਾਥੀਆਂ ਨੂੰ ਇਹ ਕਹਿੰਦੇ ਨੇ ਵੀ ਇਹਨਾਂ ਅਸੈਂਬਲੀ ਦੇ ਵਿੱਚ ਸਾਨੂੰ ਵੋਟਾਂ ਨਹੀਂ ਪਾਈਆਂ। ਮੈਂ ਸਮਝਦਾ ਵਾਂ ਕਿ 9 ਹਲਕਿਆਂ ਦੇ ਵਿੱਚ ਵੱਧ ਤੋਂ ਵੱਧ 5-500 ਦੀ ਮੀਟਿੰਗ ਕਰਵਾਉਣ ਦੇ ਕਾਮਯਾਬ ਹੋਏ ਨੇ। ਕਿਸੇ ਦੀ 300 ਬੰਦਾ ਹੋਇਆ, ਕਿਸੇ ਦੇ 200 ਹੋਇਆ, ਇੱਕ ਅੱਧੀ ਮੀਟਿੰਗ ਤੇ 1000 ਤੋਂ ਵੱਧ ਹੋਏ ਨੇ। ਔਰ ਇਹ ਖੌਂਤੀ ਅਕਾਲੀ ਨੇ। ਅਸੀਂ ਸਾਰੇ ਮਾਰ ਖਾਣ ਵਾਲੇ ਅਕਾਲੀ ਦਲ ਦੇ ਵਿੱਚ ਬੈਠੇ ਹੋਏ ਆ, ਸਾਰੇ ਅਹੁਦੇਦਾਰ ਨੇ। ਆ ਤਰਲੋਕ ਸਿੰਘ ਛੋਟੇਪੁਰ 3 ਵਾਰ ਚੇਅਰਮੈਨ ਬਣਿਆ। ਔਰ ਮੈਂ ਇਹ ਕਹਿਣਾ ਚਾਹੁੰਦਾ, ਸਾਨੂੰ ਇਹਨਾਂ ਕੋਲ ਸਰਟੀਫਿਕੇਟ ਲੈਣ ਦੀ ਕੋਈ ਲੋੜ ਨਹੀਂ। ਜਿੰਨੇ ਮੇਰੇ ਸਾਥੀ ਅੱਜ ਬੈਠੇ ਨੇ, ਅਸੀਂ ਸਾਰਿਆਂ ਨੂੰ ਮੈਂ ਅਪੀਲ ਕਰਨਾ, ਆਪਣੀ ਆਪਣੀ ਵੋਟ ਅਕਾਲੀ ਦਲ ਨੂੰ ਪਾਇਓ ਤੇ ਜੇ ਸਾਡੀ ਕਦਰ ਨਹੀਂ ਕਰਦੇ, ਅਸੀਂ ਘੋੜੇ ਤੇ ਚੜ੍ਹ ਕੇ ਪ੍ਰਚਾਰ ਨਹੀਂ ਕਰਾਂਗੇ। ਭਈ ਅਸੀਂ ਘੋੜੇ ਤੇ ਚੜ੍ਹ ਕੇ ਪ੍ਰਚਾਰ ਕਰਾਂਗੇ। ਅਗਲਾ ਫੈਸਲਾ ਲੈਣ ਲਈ 22 ਤਰੀਕ ਨੂੰ ਅਸੀਂ ਰੈਲੀ ਕਰਾਂਗੇ ਕਲਾਨੌਰ ਦੇ ਵਿੱਚ, ਉਹਦੇ ਵਿੱਚ ਐਲਾਨ ਕਰਾਂਗੇ ਵੀ ਕੀ ਅਸੀਂ ਅਗਲਾ ਫੈਸਲਾ ਕੀ ਲੈਣਾ। ਅਸੀਂ ਅਕਾਲੀ ਦਲ ਵਾਲੇ ਸਾਨੂੰ ਪੁੱਛਦੇ ਨੇ ਕਿ ਨਹੀਂ ਪੁੱਛਦੇ, ਤੇ ਫਿਰ ਮੇਰੇ ਸਾਥੀ ਫੈਸਲਾ ਕਰਨਗੇ ਕਿ ਅਸੀਂ ਇਹਨਾਂ ਨਾਲ ਰਹਿਣਾ ਕਿ ਨਹੀਂ ਰਹਿਣਾ।
ਜੇ ਨਹੀਂ ਪੁੱਛਦੇ ਫਿਰ ਅਗਲਾ ਫੈਸਲਾ?
ਅਗਲਾ ਫੈਸਲਾ 22 ਨੂੰ ਲਾਂਗੇ, ਅਗਲਾ ਫੈਸਲਾ 22 ਨੂੰ ਲਾਂਗੇ। 22 ਤੱਕ ਸਰਗਰਮੀ ਵੀ ਹੋ ਜੂਗੀ, ਨਾਲੇ ਅਸੀਂ ਆਪਣੀ ਪਾਵਰ ਦੱਸਾਂਗੇ ਵੀ ਸਾਡੇ ਪੱਲੇ ਕੀ ਏ। ਜਿਹੜੇ ਲੋਕ ਇਹ ਕਹਿੰਦੇ ਨੇ ਹੌਲੇ ਜਿਹੇ ਢਿੱਲੇ ਜਿਹੇ ਮੂੰਹ ਨਾਲ, ਜਿਹੜੇ ਅਕਾਲੀ ਹੈ ਹੀ ਨਹੀਂ, ਕੋਈ 2 ਸਾਲ ਤੋਂ ਅਕਾਲੀ ਬਣਿਆ, ਕੋਈ 3 ਸਾਲ ਤੋਂ ਅਕਾਲੀ ਬਣਿਆ, ਕੋਈ 5 ਸਾਲ ਤੋਂ ਅਕਾਲੀ ਬਣਿਆ, ਜਿਹੜੇ ਅਕਾਲੀ ਦਲ ਦੇ ਮਦਈ ਬੈਠੇ ਹੋਏ ਨੇ, ਅੱਜ ਉਹ ਧੱਕ ਧੱਕ ਕੇ ਸਾਨੂੰ ਸੁੱਟਦੇ ਨੇ ਬਾਹਰ ਭਈ ਅਕਾਲੀ ਦਲ ਨੂੰ ਬਾਹਰ ਕੱਢ ਦੇਣਾ ਵਾ ਤੇ ਅਸੀਂ ਅਕਾਲੀ ਦਲ ਦੇ ਵੱਡੇ ਮਾਮੇ ਲੱਗਦੇ ਆ।
ਕਿਸ ਤਰ੍ਹਾਂ ਦਾ ਫੈਸਲਾ ਲਿਆ ਜਾਏਗਾ? ਕੁਝ ਹੈ ਕਿ ਉਤਾਰਨਾ, ਕਿਸ ਤਰ੍ਹਾਂ ਦਾ ਫੈਸਲਾ ਹੋਵੇਗਾ?
ਇਹ ਫੈਸਲਾ ਤੇ ਇੱਕ ਇਨਕਲਾਬ ਆਏਗਾ ਜੋ 22 ਦੀ ਰੈਲੀ ਵਿੱਚ ਪਤਾ ਲੱਗੇਗਾ ਭਈ ਲੋਕ ਕਿੱਥੇ ਨੇ।
ਅੱਜ ਵੀ ਲੋਕ ਅਕਾਲੀ ਦਲ ਦੇ ਨਾਲ ਨੇ ਤੇ ਅਕਾਲੀ ਦਲ ਦੇ ਲੀਡਰਾਂ ਦੇ ਨਾਲ ਨੇ। ਔਰ ਮੈਂ ਇਹ ਸਮਝਦਾ ਵਾਂ ਕਿ ਜਦੋਂ ਇਹ ਬੋਲਦੇ ਨੇ ਸਟੇਜਾਂ ਤੋਂ, ਸਾਡਾ ਕੈਂਡੀਡੇਟ ਇਹਨਾਂ ਨੂੰ ਟੋਕਣ ਦੀ ਤਾਕਤ ਨਹੀਂ ਰੱਖਦਾ ਵੀ ਤੁਸੀਂ ਅਕਾਲੀਆਂ ਦੇ ਖਿਲਾਫ ਕਿਉਂ ਬੋਲਦੇ ਹੋ। ਕੋਈ ਪਾਲਿਸੀ ਦਾ ਬੋਲਣ, ਕੋਈ ਕਦੇ ਕਿਸੇ ਨੇ ਕਾਂਗਰਸ ਦੇ ਖਿਲਾਫ ਬੋਲਿਆ ਹੀ ਨਹੀਂਗਾ। ਜਿੰਨੇ ਪੰਜ ਚਾਰ ਕੈਂਡੀਡੇਟ ਨੇ ਜਿਨ੍ਹਾਂ ਨੇ ਹਲਕੇ ਲੜੇ ਨੇ, ਕੋਈ ਕਾਂਗਰਸ ਦੇ ਖਿਲਾਫ ਬੋਲਣ ਨੂੰ ਤਿਆਰ ਨਹੀਂਗਾ। ਸਿਰਫ ਬੋਲਦੇ ਨੇ ਅਕਾਲੀਆਂ ਦੇ ਖਿਲਾਫ। ਮੈਂ ਕਹਿੰਦਾ ਵਾਂ, ਮੈਂ ਗੁਰੂ ਮਹਾਰਾਜ ਦੇ ਦਰਬਾਰ ਵਿੱਚ ਹਾਜ਼ਰ ਹਾਂ, ਮੇਰੇ ਹੱਥ ਵੱਢੇ ਜਾਣ ਜੇ ਮੈਂ ਅਕਾਲੀ ਦਲ ਨੂੰ ਵੋਟ ਨਹੀਂ ਪਾਈ। ਤੇ ਜਿਹੜੇ ਕਹਿੰਦੇ ਨੇ ਉਹਨਾਂ ਦਾ ਰੱਬ ਕੱਖ ਨਾ ਰਹਿਣ ਦੇਵੇ।
ਜਦੋਂ ਹਾਰ ਹੁੰਦੀ ਆ ਉਦੋਂ ਤੁਹਾਡੇ ਦੇ ਨਾਲ ਲਾ ਦਿੱਤਾ ਜਾਂਦਾ ਵਾ, ਜਦੋਂ ਜਿੱਤ ਹੁੰਦੀ ਆ ਤਾਂ ਉਹ ਆਪਣੀ।
ਹੁਣ ਇਹਨਾਂ ਨੂੰ ਆਪਣੀ ਕਰਤੂਤ ਦੀਆਂ ਵੋਟਾਂ ਪੈਣੀਆਂ ਨੇ ਵੀ ਇਹਨਾਂ ਦੀ ਕਰਤੂਤ ਕੀ ਹੈ। ਪਹਿਲਾਂ ਜਿਹੜੀਆਂ ਵੋਟਾਂ ਅਸੈਂਬਲੀ 'ਚ ਪਈਆਂ, ਉਹ ਸਾਡੀ ਮਿਹਨਤ ਦੀਆਂ ਪਈਆਂ ਨੇ। ਮੈਂ 32 ਸਾਲ ਜ਼ਿਲ੍ਹੇ ਦਾ ਪ੍ਰਧਾਨ ਰਿਹਾ ਵਾਂ, ਕੋਰ ਕਮੇਟੀ ਮੈਂਬਰ ਵੀ ਰਿਹਾ। ਮੈਨੂੰ ਇਹੋ ਹੀ ਸਜ਼ਾ ਦਿੱਤੀ ਕਿ ਮੇਰੇ ਤੇ ਕੇਸ ਬਣਾਇਆ ਗਿਆ ਵੀ ਇਹ ਅਕਾਲੀ ਦਲ ਦਾ ਸੱਜਾ ਹੱਥ ਬਣਿਆ, ਜਰਨੈਲ ਬਣਿਆ, ਇਹਦੀਆਂ ਲੱਤਾਂ ਕਿਸ ਢੰਗ ਨਾਲ ਵੱਢ ਕੇ ਅਕਾਲੀ ਦਲ ਬਰਬਾਦ ਕੀਤਾ ਜਾਵੇ।
ਤੁਹਾਨੂੰ ਕੈਂਡੀਡੇਟ
ਮੈਂ ਕਹਿੰਦਾ ਉਹਨੂੰ ਆਲੇ ਦੁਆਲੇ ਵਾਲੇ ਨੇ ਉਹਦੀ ਮੱਤ ਮਾਰ ਦਿੱਤੀ ਏ। ਉਹਨੇ ਕਹਿਣਾ ਕੀ, ਉਹਦੀ ਮੱਤ ਮਾਰ ਦਿੱਤੀ ਏ। ਹਲਕਾ ਇੰਚਾਰਜਾਂ ਨੇ ਉਹਦੀ ਮੱਤ ਹੀ ਮਾਰ ਦਿੱਤੀ ਏ। ਸਾਨੂੰ ਅੱਜ ਤੱਕ ਨਹੀਂ ਕਿਸੇ ਨੇ ਪੁੱਛਿਆ ਵੀ ਤੁਸੀਂ ਕਿੱਥੋਂ ਆਏ ਹੋ ਤੇ ਕਿੱਥੇ ਜਾਣਾ। ਮੈਂ 32 ਸਾਲ ਜ਼ਿਲ੍ਹੇ ਦਾ ਪ੍ਰਧਾਨ ਬਣਿਆ ਰਿਹਾ ਵਾਂ। ਜਿਹੜਾ ਕੈਂਡੀਡੇਟ ਆ, ਇਹਦੇ ਨਾਲੋਂ ਮੈਂ ਪਹਿਲਾਂ ਦਾ ਅਕਾਲੀ ਦਲ ਦਾ ਜ਼ਿਲ੍ਹੇ ਦਾ ਪ੍ਰਧਾਨ ਆ।
ਲੱਗਦਾ ਨਹੀਂ ਹਾਈ ਕਮਾਂਡ ਨੂੰ ਵੀ ਦਖਲ ਦੇਣਾ ਚਾਹੀਦਾ ਇਸ ਵਿੱਚ ਵੀ ਤੁਹਾਡੇ ਨਾਲ ਗੱਲਬਾਤ
ਹਾਈ ਕਮਾਂਡ ਦੀ ਮਰਜ਼ੀ ਏ, ਲੋਕ ਸ਼ਕਤੀ ਵੇਖ ਕੇ ਆਪੇ ਹਾਈ ਕਮਾਂਡ ਵੀ ਪਤਾ ਲੱਗੂਗਾ। ਮੈਂ 50 ਬੰਦੇ ਸਿਰਫ ਸੱਦੇ ਸੀਗੇ, ਅੱਜ ਆ ਵੇਖ ਲਓ ਵੀ ਕਿੰਨਾ ਸਾਰੀ ਕਰੀਮ ਬੈਠੀ ਹੋਈ ਏ।
ਬੋਲੇ ਸੋ ਨਿਹਾਲ। ਜੇ ਕੱਲ 22 ਤਰੀਕ ਤੋਂ ਬਾਅਦ ਤੁਹਾਡਾ ਨਹੀਂ ਪੋਏ, ਫਿਰ ਤੁਸੀਂ ਆਜ਼ਾਦ ਲੜਨ ਦੀ ਫੈਸਲਾ ਆਪਣਾ ਤੁਹਾਡੇ ਵੱਲੋਂ ਲਓਗੇ?
ਉਹ ਆਜ਼ਾਦ ਲੜਦਾ ਕਿਹੜੀ ਗੱਲ ਹੈ? ਅਸੀਂ ਵੋਟ, ਤੁਹਾਨੂੰ ਮੈਂ ਪਹਿਲਾਂ ਕਹਿ ਦਿੱਤਾ, ਅਸੀਂ ਵੋਟ ਅਕਾਲੀ ਦਲ ਨੂੰ ਪਾਵਾਂਗੇ ਸਿਰਫ ਆਪਣੀ ਤੇ ਆਪਣੇ ਪਰਿਵਾਰ ਦੀ, ਲੇਕਿਨ ਅਸੀਂ ਦਰ ਦਰ ਤੇ ਜਾ ਕੇ ਤਰਲੇ ਨਹੀਂ ਮਾਰਾਂਗੇ। ਜੇ ਇਹਨਾਂ ਨੇ ਸਾਨੂੰ ਨਾ ਮਤਲਬ ਸਹੀ ਢੰਗ ਨਾਲ ਸਾਡੇ ਨਾਲ ਗੱਲ ਨਾ ਕੀਤੀ, ਅਸੀਂ ਦਰ ਦਰ ਤੇ ਨਹੀਂ ਜਾਵਾਂਗੇ।
ਠੋਕ ਕੇ
ਆਪਣੀ ਵੋਟ ਜਿਹੜੀ ਹੈ ਅਕਾਲੀ ਦਲ ਨੂੰ ਪਾਵਾਂਗੇ। ਅਕਾਲੀ ਦਲ ਇਹਨਾਂ ਦੇ ਪਿਓ ਦਾ ਨਹੀਂ, ਅਕਾਲੀ ਦਲ ਸਾਡਾ ਹੈ। ਅਸੀਂ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਅਸੀਂ ਅਕਾਲੀ ਦਲ ਦੇ ਉੱਤੇ ਕੰਟਰੋਲ ਕਰਨਾ ਹੀ ਕਰਨਾ ਵਾ।
Subscribe to One India channel and never miss an update.